ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਜੀ? ਅੱਜ ਗੱਲ ਕਰਦੇ ਹਾਂ ਜੀ, ਕਿਸੇ ਬੰਦੇ ਵੀਰ ਨੇ ਕਮੈਂਟ ਕੀਤਾ ਸੀ ਕਿ ਭਾਜੀ ਦੇਸੀ ਘੀ ਬੜਾ ਮਹਿੰਗਾ ਹੋਇਆ, ਤੁਸੀਂ ਬੜਾ ਮਹਿੰਗਾ ਲਾਇਆ, ਇਦਾਂ ਹੈ ਹਨਾ। ਭਰਾ, ਇਹਦਾ ਪ੍ਰੋਸੈਸ ਬਹੁਤ ਲੰਬਾ ਹੈ ਕਿ ਡੁਪਲੀਕੇਟ ਤੇ ਅਸਲੀ 'ਚ ਫਰਕ ਬਹੁਤ ਹੈ। ਜਿਹੜਾ ਅਸਲੀ ਦੁੱਧ ਆ, ਉਹ ਵੀ ਕਿਸੇ ਆਪਾਂ ਹੁਣ ਤਾਂ ਹੀ ਲੋਕੀ ਪਸ਼ੂ ਘੱਟ ਘੱਟ ਆਈ ਜਾਂਦੇ ਕਿ ਕਿਉਂਕਿ ਮੁੱਲ ਨਹੀਂ ਮਿਲਦਾ, ਪਰ ਕਿਸੇ ਨੂੰ ਇਹਦਾ ਫਾਇਦੇ ਨੁਕਸਾਨ ਦਾ ਨਹੀਂ ਪਤਾ। ਅੱਜ ਆਪਾਂ ਉਹੀ ਗੱਲ ਕਰਾਂਗੇ ਫਾਇਦੇ ਨੁਕਸਾਨ ਦਾ। ਮਤਲਬ ਹੁਣ ਅਸਲੀ ਦੁੱਧ ਆ, ਉਹ ਕੋਈ ਮਤਲਬ ਪੀ ਕੇ ਨਹੀਂ ਰਾਜੀ, ਨਾ ਕਿਸੇ ਤੋਂ ਲੈ ਕੇ ਰਾਜੀ। ਹੁਣ ਕਿਸੇ ਨੂੰ ਵਾਹਣ ਲਾਉਣੀ ਹੋਵੇ, ਨਾ ਵਾਹਣ ਵਾਲਾ ਬੰਦਾ ਦੇ ਕੇ ਰਾਜੀ, ਕੋਈ ਪੈਸੇ ਨਹੀਂ ਭਰਦਾ, ਕਿਉਂਕਿ ਸਾਰੇ ਪਾਸੇ ਲੋਕੀ ਤੰਗ ਹੋਏ ਪਏ ਆ, ਸਟ੍ਰੈਸ 'ਚ ਗਏ ਹੋਏ ਪਏ ਆ ਤੇ ਕਿਸੇ ਨੂੰ ਕੋਈ ਬਿਜ਼ਨਸ ਦਾ ਨਹੀਂ ਵੀ ਪਤਾ ਲੱਗਦਾ। ਪਸ਼ੂਆਂ dairyfarm ਦਾ ਕੰਮ ਹੈ ਤਾਂ ਵਧੀਆ ਆ, ਪਰ ਕੋਈ ਮੁੱਲ ਨਹੀਂ ਭਰਦਾ। ਹੁਣ ਤੁਸੀਂ ਮੁੱਲ ਨਹੀਂ ਭਰੋਗੇ ਪਸ਼ੂਆਂ, ਤੁਹਾਨੂੰ ਸ਼ੁੱਧ ਚੀਜ਼ ਕਿੱਥੋਂ ਮਿਲੂਗੀ? ਹੁਣ ਮੈਂ ਇੱਕ ਬੰਦੇ ਨੂੰ ਕਿਹਾ, ਮੈਂ ਕਿਹਾ ਭਾਜੀ, ਕਹਿੰਦਾ ਮੈਨੂੰ, ਕਹਿੰਦਾ ਤੇਰਾ ਦੇਸੀ ਘੀ ਕਿੰਨੇ ਦਾ? ਮੈਂ ਕਿਹਾ ਭਾਜੀ ਮੈਂ ਦੇਣਾ 1800 ਰੁਪਏ ਕਿਲੋ। ਕਹਿੰਦਾ ਉੱਥੇ ਤਾਂ 500 ਰੁਪਏ, 600 ਰੁਪਏ ਕਿਲੋ ਮਿਲਦਾ ਜਾਂ 700 ਰੁਪਏ ਕਿਲੋ ਮਿਲਦਾ। ਮੈਂ ਕਿਹਾ ਭਾਜੀ ਫਿਰ ਤੁਸੀਂ ਉਹ ਪੀ ਲਓ। ਅੱਜ ਮੈਂ ਤੁਹਾਨੂੰ ਉਹੀ ਗੱਲ ਸਮਝਾਉਣਾ ਕਿ ਜਦੋਂ ਤੁਸੀਂ ਓਰੀਜਨਲ ਚੀਜ਼ ਖਾਣੀ ਆ, ਦੇਸੀ ਘੀ ਜਾਂ ਕੋਈ ਵੀ ਆਪਾਂ ਓਰੀਜਨਲ ਚੀਜ਼ ਖਾਂਦੇ ਆ ਕਿਸੇ ਵੀ ਪਸ਼ੂ ਤੋਂ, ਹੁਣ ਇਹਨਾਂ ਨੂੰ ਆਪਾਂ ਸਵੇਰ ਤੋਂ ਸ਼ਾਮ ਤੱਕ ਪੱਠੇ ਪਾਉਣੇ ਆ ਹਨਾ, ਤੇ ਇਹਨਾਂ ਨੂੰ ਦੇਖਦੇ ਆ, ਦੇਖਭਾਲ ਕਰਦੇ ਆ ਕਿੰਨਾ, ਸਾਰੀ ਦਿਹਾੜੀ ਬੰਦੇ ਨੂੰ ਐਤਵਾਰ ਦੀ ਵੀ ਨਹੀਂ ਛੁੱਟੀ ਹੁੰਦੀ ਤੇ ਪਸ਼ੂਆਂ ਦੇ ਕੰਮ 'ਚ। ਤੇ ਤੁਸੀਂ ਤਾਂ ਝੱਟ ਕਹਿ ਦਿੰਦੇ ਕਿ ਹਾਂ ਭਾਜੀ ਦੇਸੀ ਘੀ ਇਹ ਤੁਹਾਡਾ ਸਭ ਮਹਿੰਗਾ ਬਹੁਤ ਹੈ, ਤੁਹਾਡਾ ਦੁੱਧ ਬਹੁਤ ਮਹਿੰਗਾ ਆ। ਜਦੋਂ ਭਾਜੀ ਆਪ ਕਰਨਾ ਪੈਂਦਾ ਫੇਰ ਪਤਾ ਲੱਗਦਾ, ਜਾਂ ਰਾਹ ਪੈ ਜਾਣੇ ਜਾਂ ਵਾਹ ਪੈ ਜਾਣੇ। ਤਾਂ ਮੈਂ ਤੁਹਾਨੂੰ ਕਹਿੰਦਾ ਕਿ ਅੱਜ ਮੈਂ ਤੁਹਾਨੂੰ ਉਹ ਦੱਸਣ ਲੱਗਾ ਕਿ ਦੇਸੀ ਘੀ, ਹੁਣ ਦੇਸੀ ਘੀ ਦਾ ਪ੍ਰੋਸੈਸ ਕੀ ਆ। ਉਹ ਤੁਹਾਨੂੰ ਜਦੋਂ ਆਪਾਂ ਸ਼ਹਿਰੋਂ ਲੈਣ ਜਾਂਦੇ ਆ ਜਾਂ ਕਿ ਦੁਕਾਨ ਤੋਂ ਲੈਂਦੇ ਆ, ਉਹ ਤੁਹਾਨੂੰ ਪੁੱਛਣਾ ਆਪਾਂ ਦੇ ਭਾਜੀ ਤੁਸੀਂ ਦੇਸੀ ਘੀ ਲੈਣਾ ਆ, ਕੀ ਕਹਿੰਦੇ ਆ ਆਪਣਾ ਚਿਰਾਗ ਵਾਲਾ ਲੈਣਾ ਜਾਂ ਦੀਵੇ ਬਾਲਣ ਵਾਲਾ, ਦੀਵੇ ਜਲਾਉਣ ਵਾਲਾ ਜਾਂ ਉੱਦਾਂ ਘਰ ਵਾਸਤੇ ਲੈਣਾ। ਤੁਸੀਂ ਇਹ ਦੱਸੋ ਕਿ ਦੇਸੀ ਘੀ 'ਚ ਕਿੱਦਾਂ ਫਰਕ ਆ ਜੂ, ਜੇ ਦੇਸੀ ਘੀ ਬਣਿਆ ਉਹ 'ਚ ਕਿੱਦਾਂ ਚਿਰਾਗ ਵਾਲਾ ਆ ਜੂ ਤੇ ਕਿੱਦਾਂ ਉਹ ਆ ਜੂ। ਤੁਸੀਂ ਬਹੁਤੀਆਂ ਦੁਕਾਨਾਂ ਤੇ ਦੇਖਿਆ ਹੋਣਾ, ਤੁਸੀਂ ਆਪ ਵੀ ਗਏ ਹੋਣੇ ਆ, ਪੁੱਛਿਆ ਵੀ ਹੋਣਾ। ਅੱਜ ਆਪਾਂ ਤੁਹਾਨੂੰ ਉਹੀ ਐਨ ਡਿਫਰੈਂਸ ਕੱਢੂੰਗਾ। ਹੁਣ ਤੁਸੀਂ ਮੇਰੀ ਗੱਲ ਸੁਣੋ, ਆਹ ਮੇਰੀ ਮੱਝ ਆ, ਹੁਣ ਇਹ ਮੱਝ ਦੁੱਧ ਦੇ ਰਹੀ ਆ, ਮੰਨ ਲਓ 10 ਕਿਲੋ ਦੁੱਧ ਦਿੰਦੀ ਆ। ਹੁਣ ਤੁਸੀਂ ਇਹ 75 ਰੁਪਏ ਦਾ ਲਾ ਲਓ ਜੀ, ਫੈਟ ਦੇ ਹਿਸਾਬ ਨਾਲ ਜਿੰਨੀ ਇਹਦੀ ਫੈਟ ਆਉਂਦੀ ਹੈ ਨਾ, ਉੱਦਾਂ ਤਾਂ 80 ਰੁਪਏ ਵੀ ਲੱਗ ਜਾਂਦਾ, ਆਪਾਂ 75 ਰੁਪਏ ਦੇ ਹਿਸਾਬ ਨਾਲ ਹੁੰਦਾ। 775 ਰੁਪਏ ਦਾ 10 ਕਿਲੋ ਇਹਦਾ ਦੁੱਧ ਹੋ ਗਿਆ। ਤੇ 10 ਕਿਲੋ ਜਾਂ 8 ਕਿਲੋ ਦੁੱਧ ਦਾ ਜਾਂ 10 ਕਿਲੋ ਦਾ ਦੁੱਧ ਦਾ 1 ਕਿਲੋ ਦੇਸੀ ਘੀ ਬਣਦਾ ਹਨਾ। ਤੁਸੀਂ ਹੁਣ ਆਪ ਸੋਚੋ, 775 ਰੁਪਏ ਦਾ ਤਾਂ ਇਹਦਾ ਦੁੱਧ ਹੋਇਆ। ਹੁਣ ਸਾਰਾ ਕੁਝ ਪ੍ਰੋਸੀਜਰ ਕਰਕੇ ਇਹਦਾ ਮਤਲਬ ਪਹਿਲਾਂ ਆਪਾਂ ਦਹੀਂ ਨੂੰ, ਪਹਿਲਾਂ ਦੁੱਧ ਇਹਦਾ ਗਰਮ ਕੀਤਾ, ਉਬਾਲਿਆ, ਉਬਾਲ ਕੇ ਆਪਾਂ ਜੰਮਣ ਨੂੰ ਜਾਗ ਲਾਇਆ, ਜਾਗ ਲਾ ਕੇ ਫਿਰ ਉਹਨੂੰ ਰਿੜਕਿਆ, ਰਿੜਕ ਕੇ ਇਹ 'ਚੋਂ ਮੱਖਣ ਕੱਢਿਆ, ਮੱਖਣ ਕੱਢ ਕੇ ਇਹਦੇ ਲਈ ਦੇਸੀ ਘੀ ਬਣਾਇਆ ਆਪਾਂ, ਉਹ ਵੀ ਕਿਲੋ ਨਿਕਲਿਆ 10 ਕਿਲੋ ਦੁੱਧ ਦਾ। ਤੇ ਉਹ ਆਪਾਂ ਤੁਸੀਂ ਆਪ ਦੇਖੋ, ਆਪਾਂ 6-700 ਰੁਪਏ ਕਿਲੋ ਦਵਾਂਗੇ, ਜਦ 75 ਰੁਪਏ ਸਾਡਾ ਦੁੱਧ ਲੱਗਦਾ ਪਿਆ। ਇੰਨਾ ਪ੍ਰੋਸੈਸ ਕਰਕੇ ਪਹਿਲਾਂ ਇੰਨੇ ਆਪਾਂ ਮਤਲਬ ਪਾਪੜ ਵੇਲਦੇ ਆ, ਫੇਰ ਜਾ ਕੇ ਆਪਾਂ ਨੂੰ ਜਦੋਂ ਦੇਸੀ ਘੀ ਦਾ ਮੁੱਲ ਨਹੀਂ ਫਾਇਦਾ ਮਿਲਣਾ, ਫੇਰ ਆਪਾਂ ਕਿਉਂ ਲਵਾਂਗੇ? ਜਿਹਨਾਂ ਨੂੰ ਪਤਾ ਆ ਉਹ ਵੀਰ ਲੈਂਦੇ ਆ, ਸਾਡੇ ਕੋਲ ਬਹੁਤ ਭਰਾ ਆ ਕੇ ਦੇਸੀ ਘੀ ਲੈਂਦੇ ਆ, ਠੀਕ ਹੈ। ਦੇਸੀ ਘੀ ਦਾ ਮਤਲਬ ਜਦੋਂ ਕਿਸੇ ਨਾਲ ਪ੍ਰੈਗਨੈਂਟ ਹੋ ਕੇ ਲੇਡੀ ਜਾਂ ਕੋਈ ਕੁਛ ਹੁੰਦਾ, ਉਹਨਾਂ ਨੂੰ ਚੂਰੀ ਚੂਰੀ ਖਾਣ ਲਈ ਜਾਂ ਕੋਈ ਹੋਰ ਪਿੰਨੀਆਂ ਪੁੰਨੀਆਂ ਬਣਾਉਣ ਲਈ ਓਰੀਜਨਲ ਦੇਸੀ ਘੀ ਵਰਤਦੇ ਆ। ਹਾਂ, ਹੁਣ ਐਡਾ ਲੰਬਾ ਇਹਦਾ ਪ੍ਰੋਸੈਸ ਆ ਹਨਾ, ਉਹ ਤੁਹਾਨੂੰ 700 ਰੁਪਏ ਦਾ ਤੁਹਾਨੂੰ ਡੁਪਲੀਕੇਟ ਦੁੱਧ ਹੁਣ ਮੰਨ ਲਓ ਇਹਦੇ ਮੈਂ ਟੀਕੇ ਲਾ ਕੇ ਚੋਣਾ ਪਿਆ, ਉਹ ਅਸੀਂ ਆਪ ਘਰੇ ਨਹੀਂ ਦੁੱਧ ਪੀਣਾ, ਉਹ ਅਸੀਂ ਡੈਰੀ ਪਾ ਕੇ ਆਉਣਾ। ਹੁਣ ਤੁਸੀਂ ਡੈਰੀ ਚੋਂ ਦੁੱਧ ਲੈ ਕੇ ਦੇਸੀ ਘੀ ਬਣਾਉਣ ਲੱਗੇ, ਤੁਹਾਨੂੰ ਕਿੱਦਾਂ ਲੱਗ ਜੂਗਾ? ਸਹੀ ਹੋ ਜਾਊਗਾ ਨਾ?
ਤੇ ਜਿਹੜਾ ਦੁੱਧ ਸਾਨੂੰ ਦੇਸੀ ਘੀ ਦੇ ਰਹੇ ਆ 6-700 ਰੁਪਏ, ਤੁਹਾਨੂੰ ਕੋਈ ਨਾ ਕੋਈ ਜ਼ਰੂਰ ਘਪਲਾ ਕਰ। ਅੱਜ ਕੱਲ੍ਹ ਤਾਂ ਸਪਰੇਟਾ ਬਹੁਤ ਆਉਂਦਾ, ਸਪਰੇਟਾ ਘੋਲ ਕੇ 10 ਲੀਟਰ ਪਾਣੀ ਮਗਰ ਕਿਲੋ 10 ਪੈਕਟ ਪਾਓ, ਉਹਦੇ ਨਾਲ 10 ਲੀਟਰ ਬਣ ਜਾਂਦਾ ਦੁੱਧ। ਹੁਣ ਤੁਸੀਂ ਉਹਦਾ ਦਹੀਂ ਵੀ ਜਮਾ ਸਕਦੇ, ਦਹੀਂ ਵੀ ਬਣਾ ਸਕਦੇ, ਦੇਸੀ ਘੀ ਵੀ ਬਣਾ ਸਕਦੇ ਹੋ, ਠੀਕ ਨਹੀਂ? ਉਹੀ ਚੀਜ਼ਾਂ ਦਾ ਬੜਾ ਫਰਕ ਆ ਭਰਾ, ਤੁਸੀਂ ਆਪ ਸਮਝਿਆ ਕਰੋ ਕਿ ਕੀ ਕੀ ਹੁੰਦਾ ਹੈ ਕਿ ਵਿੱਚ ਨਾ। ਹੁਣ ਲੱਸੀ ਆਉਂਦੀ ਆ, ਲੱਸੀ ਦਾ ਪਨੀਰ ਬਣਾਉਂਦੇ ਪਹਿਲਾਂ ਦੁੱਧ ਦਾ ਪਨੀਰ ਬਣਾ ਕੇ ਜਿਹੜਾ ਬੇਬ ਥੱਲੇ ਪਾਣੀ ਜਿਹਾ ਬਚਦਾ, ਉਹਦੇ ਵਿੱਚ ਕੈਮੀਕਲ ਪਾ ਕੇ ਲੱਸੀ ਤਿਆਰ ਕਰ ਦਿੰਦੇ, ਤੁਹਾਨੂੰ 30 ਰੁਪਏ ਦੇ ਦਿੰਦੇ ਆ ਲੱਸੀ। ਹੁਣ 70 ਰੁਪਏ ਲੀਟਰ ਵਾਲਾ ਦੁੱਧ ਤੁਹਾਨੂੰ 30 ਰੁਪਏ ਦੀ ਲੱਸੀ ਦੇ ਦੂ। ਹੁਣ ਚਾਹੇ ਪਾਣੀ ਪਾ ਕੇ ਵਧਾ ਲਾ, ਤਾਂ ਵੀ ਉਹ ਬਣਦਾ ਹੀ ਆ ਮੱਝ ਦਾ ਜਾਂ ਗਾਂ ਦੀ ਲੱਸੀ। ਲੱਸੀ ਪੈ 32 33 ਰੁਪਏ, 45 ਰੁਪਏ ਦੁੱਧ ਆ, ਉਹ ਕਿਹੜੇ ਹਿਸਾਬ ਨਾਲ ਦੇ ਦਿੰਦੇ ਸਾਨੂੰ? ਪੂਰੇ ਪੰਜਾਬ ਦਾ ਇਸ ਟਾਈਮ ਦੁੱਧ, ਜਿਹੜਾ ਪੂਰੇ ਪੰਜਾਬ ਦਾ ਦੁੱਧ ਆ, ਇਸ ਟਾਈਮ 16 ਲੱਖ ਕਿਲੋ ਪੈਦਾ ਹੁੰਦਾ, ਮਤਲਬ ਆ 2-3 ਸਾਲਾਂ ਦੇ ਵਿੱਚ ਵਿੱਚ। ਤੇ ਪੂਰੇ ਇੱਕ ਦਿਨ ਦਾ 16 ਲੱਖ ਕਿਲੋ ਪੈਦਾ ਹੁੰਦਾ ਪੂਰੇ ਪੰਜਾਬ 'ਚ, ਤੇ ਕੱਲੇ ਲੁਧਿਆਣੇ ਵਿੱਚ 9.5 ਲੱਖ ਰੱਖਦਾ। ਤੁਸੀਂ ਆਪ ਦੇਖੋ ਕਿੰਨਾ ਫਰਕ ਹੈ। ਹੁਣ ਬਾਕੀ ਜਿਹੜੇ ਸ਼ਹਿਰ ਬਚ ਗਏ ਜਾਂ ਕੋਈ ਹੋਰ ਰਹਿ ਗਿਆ, ਉਹਨਾਂ 'ਚ ਦੁੱਧ ਕਿੱਥੋਂ ਪੂਰਾ ਹੁੰਦਾ? ਕਿਤੋਂ ਨਾ ਕਿਤੋਂ ਤਾਂ ਪੂਰਾ ਹੁੰਦਾ ਪਿਆ, ਉਹ ਸਾਰਾ ਨਕਲੀ ਬਣਦਾ ਪਿਆ। ਹੁਣ ਜੇ ਇਸ ਬੱਚੇ ਦੀ ਗਰੋਥ ਨਹੀਂ ਹੁੰਦੀ ਪਈ, ਆਪਾਂ ਕਹਿੰਦੇ ਹੁਣ ਜਦੋਂ ਬੱਚਾ ਜੰਮਦਾ, ਆਪਾਂ ਸਭ ਤੋਂ ਪਹਿਲਾਂ ਜਾਂਦੇ ਹਾਂ ਜੀ ਉਹਨਾਂ ਦੇ ਘਰੇ ਕਿ ਅਸੀਂ ਇਹਨੂੰ ਦੁੱਧ ਪਿਲਾਉਣਾ ਜੀ, ਇਹਨੂੰ ਸ਼ੁੱਧ ਦੁੱਧ ਪਿਲਾਉਣਾ, ਅਸੀਂ ਇਹਨੂੰ ਵਧੀਆ ਪਿਲਾਉਣਾ। ਫਿਰ ਆਪਾਂ ਮੱਝਾਂ ਲੱਭਦੇ ਆ ਨਾ। ਫਿਰ ਜਦੋਂ ਹੁਣ ਪਿੱਛੇ ਜਿਹੇ ਬਿਮਾਰੀ ਆਈ ਸੀ, ਕਰੋਨਾ ਆਇਆ ਸੀ, ਬੱਕਰੀਆਂ ਦਾ ਦੁੱਧ ਲੱਭਦੇ ਫਿਰਦੇ ਸੀਗੇ ਰੀਜਨਲ। ਜਦੋਂ ਕਿਸੇ ਨੂੰ ਕਦੇ ਕਿਤੇ ਹਜ਼ਾਰ ਹਜ਼ਾਰ ਰੁਪਏ ਵੀ ਬੱਕਰੀ ਦਾ ਦੁੱਧ ਮਿਲਿਆ ਰੇਟ, ਉਦੋਂ ਤੁਸੀਂ ਲੈਣ ਨੂੰ ਵੀ ਤਿਆਰ ਸੀ। ਜਦੋਂ ਫਿਰ ਬੰਦਾ ਫਸਦਾ, ਉਦੋਂ ਤੁਸੀਂ ਲੈਣ ਨੂੰ ਵੀ ਤਿਆਰ ਹੋ ਜਾਂਦੇ ਆ। ਜਦੋਂ ਬੰਦੇ ਦੇ ਆਪਣੇ ਤੇ ਪੈਂਦੀ ਆ, ਫਿਰ ਤੁਸੀਂ 2000 ਰੁਪਏ ਲੀਟਰ ਵੀ ਦੁੱਧ ਲੈਂਦੇ ਆ। ਇਸ ਲਈ ਕਹਿੰਦਾ ਕਿ ਆਪ ਕੰਮ ਕਰੋ, ਤੁਹਾਨੂੰ ਪਤਾ ਲੱਗੂ। ਉਸ ਵੇਲੇ ਜਦੋਂ ਫਸ ਕੇ ਫੇਰ ਫਾਇਦਾ ਨਹੀਂ। ਇਸ ਲਈ ਕਹਿੰਦਾ ਕਿ ਜਦੋਂ ਉੱਦਾਂ ਤੁਹਾਨੂੰ ਹੁਣ ਨਾਰਮਲ ਹੈ, ਹੁਣ ਮੈਂ ਤੁਹਾਨੂੰ ਕਹਿ ਦੇਵਾਂ ਕਿ ਭਾਜੀ ਮੇਰਾ ਤਾਂ 2000 ਰੁਪਏ ਲੀਟਰ ਆਹ ਦੇਸੀ ਘੀ ਆ ਕਿਲੋ, ਤੁਸੀਂ ਲੈਣਾ ਨਹੀਂ, ਤੁਸੀਂ ਨਹੀਂ ਲੈਣਾ। ਹਾਂ, ਜੇ ਮੈਂ ਤੁਹਾਨੂੰ ਕਹਾਂ 500-600 ਦਾ ਜੇ ਮੈਂ ਮਿਲਾਵਟਾਂ ਪਾ ਕੇ ਦੇਵਾਂ, ਨਾ ਸਾਡੇ ਕੋਲ ਮਿਲਾਵਟ ਹੋਵੇ, ਨਾ ਅਸੀਂ ਕਰੀਏ, ਠੀਕ ਹੈ। ਹੁਣ ਮਿਲਾਵਟਾਂ ਕਰਕੇ ਦੇ ਦਈਏ, ਹੁਣ ਸਾਰੇ ਇੱਕੋ ਜਿਹੇ ਬੰਦੇ ਨਹੀਂ ਹੁੰਦੇ, ਕਈ ਮਿਲਾਵਟਾਂ ਕਰਨ ਵਾਲੇ ਵੀ ਹੈ, ਕਈ ਸਹੀ ਵੀ ਹੈ, ਹਨਾ। ਹੁਣ ਜਿਹਨੇ ਸਹੀ ਦੇਣਾ ਉਹਨੇ ਰੇਟ ਤਾਂ ਲੈਣਾ ਹੀ ਆ, ਜਿਹਨੇ ਇੰਨੇ ਪ੍ਰੋਸੈਸ ਕੀਤੇ, ਇੰਨੇ ਤੇ ਕੁਛ ਕੀਤਾ, ਸਵੇਰ ਤੋਂ ਸ਼ਾਮ ਤੱਕ ਪੇਪਰ ਵੇਟਦਾ। ਹੁਣ ਮੱਝਾਂ ਤੇ ਰਹਿੰਦੇ ਆ ਸਾਰੀ ਦਿਹਾੜੀ, ਐਤਵਾਰ ਦੀ ਵੀ ਨਹੀਂ ਛੁੱਟੀ ਹੁੰਦੀ, ਹਨਾ। ਹੁਣ ਤੁਸੀਂ ਆਪ, ਜਿਹਨੂੰ ਐਤਵਾਰ ਦੀ ਵੀ ਨਹੀਂ ਛੁੱਟੀ, ਉਹ ਸਰ ਕਮਾਈ ਇਹ ਤੋਂ ਕਰਦਾ, ਸਾਰਾ ਕੁਝ ਇਹ ਤੋਂ ਖਾਂਦਾ, ਇਹਨਾਂ ਤੋਂ ਖਾ ਕੇ ਆਪ ਪਾਉਣਾ। ਹੁਣ ਅਸੀਂ ਰੀਜਨਲ ਦੁੱਧ ਪੀਂਦੇ, ਸਾਨੂੰ ਪਤਾ ਆ। ਹੁਣ ਜੇ ਮੈਂ ਉਹੀ ਕਿਸੇ ਨੂੰ ਮੈਂ ਸਪਰੇਟਾ ਪਾ ਕੇ ਦੇਵਾਂ ਦੁੱਧ, ਮੈਨੂੰ ਇਹਦਾ ਪਤਾ ਲੱਗੂਗਾ ਮੈਂ ਸਪਰੇਟਾ ਪਾ ਕੇ ਦਿੱਤਾ। ਹੁਣ ਬਹੁਤੇ ਬੰਦੇ ਹੈਗੇ ਲਾਲਚੀ, ਪੈਸਿਆਂ ਦੇ ਲਾਲਚੀ, ਹਾਂ ਕੰਮ ਨਹੀਂ ਕਰਨਾ, ਸਾਨੂੰ ਫਟਾਫਟ ਬਸ ਪੈਸੇ ਬਣੀ ਜਾਣ। ਉਹ ਚੀਜ਼ਾਂ ਨਹੀਂ, ਇਹ ਚੀਜ਼ਾਂ ਤੋਂ ਦੂਰ ਰਹੋ। ਹੁਣ ਲੱਸੀ ਵੀ ਮੈਂ ਤੁਹਾਨੂੰ ਦੱਸਿਆ ਕਿ ਆਹ ਪ੍ਰੋਸੈਸ ਆ, ਹੁਣ ਦਹੀਂ ਦਾ ਵੀ ਇਹ ਪ੍ਰੋਸੈਸ। ਹੁਣ ਜੇ ਆਪਾਂ ਕੋਲ ਸਹੀ ਦੁੱਧ ਹੋਊਗਾ, ਸਹੀ ਲੱਸੀ ਹੋਊਗੀ, ਆਪਾਂ ਕੋਲ ਸਾਰਾ ਸਹੀ ਹੋਊਗਾ, ਫਿਰ ਆਪਣਾ ਆਪਣੇ ਸਰੀਰ 'ਚ ਆਪ ਹੀ ਆਟੋਮੈਟਿਕਲੀ ਸਾਰਾ ਕੁਝ ਸਹੀ ਚੱਲੂਗਾ। ਹੁਣ ਨਕਲੀ ਦੁੱਧ ਸਪਰੇਟੇ ਵਾਲਾ ਪੀਊਂਗਾ ਤੇ ਨਿਆਣਾ ਵੀ ਸਪਰੇਟਾ ਜਿਹਾ ਹੀ ਨਿਕਲਣਾ, ਹਨਾ। ਇਸ ਕਰਕੇ ਸਾਰੇ ਧਿਆਨ ਕਰੋ, ਸਾਰੇ ਖਿਆਲ ਰੱਖੋ, ਆਪਣਾ ਆਪਣਾ ਕੰਮ ਵਿਸਤਾਰਪੂਰਵਕ ਆਪਣੇ ਪਿਆਰ ਨਾਲ ਕਰੋ। ਜਿੰਨਾ ਵੀ ਜੇ ਤੋਂ ਦੋ ਮੱਝਾਂ ਰੱਖ ਹੁੰਦੀਆਂ, ਦੋ ਜ਼ਰੂਰ ਰੱਖੋ। ਅੱਜ ਕੱਲ੍ਹ, ਅੱਜ ਇਸ ਟਾਈਮ ਮੱਝਾਂ ਦਾ ਬਹੁਤ ਘੱਟ ਦੁੱਧ ਆ। ਮੱਝਾਂ ਦੇ ਦੁੱਧ ਦਾ ਫਾਇਦੇ ਬਹੁਤ ਆ ਫਾਰਮ ਤੇ। ਲੱਸੀ, ਦਹੀਂ, ਲੱਸੀ, ਦੇਸੀ ਘੇ ਮੱਝਾਂ ਦੇ ਦੁੱਧ ਤੋਂ ਬਹੁਤ ਬਣਦਾ ਹੈ। ਮੱਝਾਂ ਹਰ ਬੰਦੇ ਨੂੰ ਇੱਕ ਦੋ ਰੱਖਣੀਆਂ ਚਾਹੀਦੀਆਂ ਘਰ ਤੇ। ਤੁਸੀਂ ਕੰਮ, ਤੁਹਾਡੀ ਸਿਹਤ ਸਹੀ ਰਹੂਗੀ, ਸਾਡਾ ਸਰੀਰ ਦਾ ਬੋਡੀ ਅੰਦਰੋਂ ਸਹੀ ਰਹੂਗੀ। ਹੁਣ ਤੁਸੀਂ ਪ੍ਰੋਟੀਨ ਲੈਂਦੇ ਆ, ਉਹ ਤੁਹਾਨੂੰ ਪਾਊਡਰਾਂ ਦਿੰਦੇ ਆ, ਜਿਹੜੀ ਅਸਲੀ ਪ੍ਰੋਟੀਨ ਤੁਸੀਂ ਖਾਂਦੇ ਹੀ ਨਹੀਂ। ਜਦੋਂ ਘਰੇ ਅਸਲੀ ਦੁੱਧ ਦਾ ਪਨੀਰ ਬਣਿਆ ਹੋਊਗਾ, ਹਨਾ, ਤੇ ਉਹ ਤੁਹਾਡੀ ਪ੍ਰੋਟੀਨ ਦਾ ਸੋਰਸ ਬਹੁਤ ਵਧੀਆ ਬਣ ਗਿਆ। ਹੁਣ ਜਿਮ ਜਾਂਦੇ ਆ, ਉਹ ਡੱਬਿਆਂ ਤੇ ਯਕੀਨ ਕਰੀ ਜਾਂਦੇ, ਉੱਥੇ ਤੁਹਾਨੂੰ ਪਤਾ ਨਹੀਂ ਕਿਹੜਾ ਕੈਮੀਕਲ ਕਿੱਦਾਂ ਪਾ ਪਾ ਦੇਤਾ, ਤੁਸੀਂ ਖਾਈ ਜਾਂਦੇ ਆ। ਉਹ ਲਿਖ ਕੇ ਦੇ ਦਿੰਦੇ ਆ, ਹਾਂ ਜੀ ਇੱਥੇ ਜੀ ਐਂ ਜੀ ਐਂ ਸੈਟੀਸਫਾਈ ਐਂ ਆ, ਮੋਹਰਾਂ ਲਵਾ ਲਓ, ਐਂ ਕਰ ਲਓ, ਹਨਾ। ਮੋਹਰਾਂ ਜਿੱਥੋਂ ਮਰਜ਼ੀ ਲਵਾ ਲਓ ਭਾਜੀ, ਅੱਜ ਕੱਲ੍ਹ ਸਭ ਦੋ ਨੰਬਰ ਦੇ ਧੰਦੇ 'ਚ ਅਗਲੇ ਨੂੰ ਲੱਖ ਰੁਪਈਆ ਸੱਟ, ਜੇ ਇਹਨੂੰ ਲੱਖ ਰੁਪਈਆ ਸੱਟ ਕੇ ਮੋਹਰ ਲਾ ਕੇ 10 ਲੱਖ ਦਾ ਫਾਇਦਾ ਹੁੰਦਾ, ਉਹਨੂੰ ਲੱਖ ਰੁਪਈਆ ਸੁੱਟਣ 'ਚ ਕੀ ਨੁਕਸਾਨ ਹੈ? ਸਮਝਦੇ ਆ? ਪ੍ਰੋਟੀਨ ਤੁਸੀਂ ਆਪਣੇ ਦੁੱਧ ਦਾ ਕਰੋ, ਦੇਸੀ ਘੀ ਓਮੇਗਾ 3 ਆਪਣੇ ਦਿਮਾਗ ਚੱਲਦਾ ਦੇਸੀ ਘੀ ਨਾਲ, ਐਨ ਸੈੱਟ ਰਹਿੰਦਾ। ਦੇਸੀ ਘੀ ਨਾਲ ਆਪਣੇ ਸਰੀਰ ਦੀਆਂ ਆਂਦਰਾਂ ਖੁੱਲ੍ਹਦੀਆਂ। ਪਿਆ ਪ੍ਰਸ਼ਾਦ 'ਚ ਕਾਹਦੇ ਪਾਉਂਦੇ, ਕੜਾਹ 'ਚ ਦੇਸੀ ਘੀ ਇਸੇ ਕਰਕੇ ਪਾਉਂਦੇ ਆ। ਜਦੋਂ ਦੇਸੀ ਘੀ ਛਕ ਲੈਂਦੇ ਆ, ਸਾਰੀ ਦਿਹਾੜੀ ਭੁੱਖ ਨਹੀਂ ਲੱਗਦੀ, ਕਿਉਂਕਿ ਹੁਣ ਪਾਚਨ ਕਰੇ, ਉਹੀ ਪਚ ਜਾਵੇ, ਵਧੀਆ ਰਹਿੰਦਾ, ਹੈਵੀ ਬਹੁਤ ਹੁੰਦਾ। ਹੁਣ ਜੇ ਕਿਸੇ ਸ਼ਹਿਰ ਦੇ ਬੰਦੇ ਨੂੰ ਦੁੱਧ ਦੇਣ ਜਾਂਦੇ ਆ ਜਾਂ ਕਿਸੇ ਪਿੰਡ ਦੇ ਜਿਹਨੇ ਕਦੀ ਰੱਖਿਆ ਨਹੀਂ, ਹੁਣ ਜੇ ਇਹਨੂੰ ਅਸੀਂ ਆਹ ਆਪਣਾ ਦੁੱਧ ਦੇ ਦਈਏ ਨਾ ਪਿਓਰ, ਉਹਨੂੰ ਪਚਦਾ ਨਹੀਂ। ਉਹ ਕਹਿੰਦਾ ਜੀ ਸਾਨੂੰ ਇਹਨੇ ਵਿੱਚ ਕੁਝ ਪਾਤਾ, ਉਹਨੂੰ ਟੱਟੀਆਂ ਲੱਗ ਜਾਂਦੀਆਂ, ਕਿਉਂਕਿ ਹੈਵੀ ਦੁੱਧ ਆ, ਪਿਓਰ ਆ, ਵੈਰਾਈਟੀ ਆ, ਸਮਝਦੇ ਆ? ਇਸ ਹੁਣ ਜਿਹਨੂੰ ਪਚਿਆ ਹੀ ਨਹੀਂ, ਉਹਨੇ ਤਾਂ ਕਹਿਣਾ ਹੀ ਆ ਕਿ ਇਹਨੇ ਸਾਨੂੰ ਖਰਾਬ ਦੁੱਧ ਦੇ ਦਿੱਤਾ। ਹੁਣ ਤੁਸੀਂ ਗਿੱਝੇ ਹੀ ਹੋ ਸਪਰੇਟੇ ਵਾਲਾ ਆ ਜਾਂ ਪਾਣੀ ਵਾਲਾ ਦੁੱਧ, ਫਿਰ ਤਾਂ ਤੁਸੀਂ ਆਪੇ ਨੁਕਸਾਨ ਕਰਨਾ। ਹੁਣ ਤੁਹਾਨੂੰ ਉਹ ਸਪਰੇਟੇ ਵਾਲਾ ਦੇ ਦੇ ਕੇ ਫਾਇਦੇ ਹੋਈ ਜਾਂਦੇ, ਤੁਸੀਂ ਫਿਰ ਸਾਲ 10 ਸਾਲਾਂ ਬਾਅਦ ਕਦੀ ਕਿਸੇ ਡਾਕਟਰ ਕੋਲ, ਕਦੀ ਕਿਸੇ ਡਾਕਟਰ ਕੋਲ, ਕਦੀ ਕਿਸੇ ਡਾਕਟਰ ਕੋਲ। ਹੁਣ ਜੇ ਤੁਹਾਨੂੰ ਮੱਤਾਂ ਦਿੰਦੇ ਆ, ਫਿਰ ਤੁਸੀਂ ਮੰਨਦੇ ਨਹੀਂ। ਤਾਂ ਹੀ ਕਹਿੰਦੇ ਆ ਕਿ ਸਿਆਣਿਆਂ ਨੇ ਗੱਲਾਂ ਐਵੇਂ ਨਹੀਂ ਕਹੀਆਂ ਆ ਕਿ ਘਰ ਦਾ ਖਾਓ, ਵਧੀਆ ਖਾਓ, ਦੇਸੀ ਖਾਓ, ਬਾਹਰਲੀਆਂ ਚੀਜ਼ਾਂ ਤੇ ਨਾ ਜਾਓ। ਤੁਸੀਂ ਹੁਣ ਹੌਲੀ ਹੌਲੀ ਮੁੜਨ ਲੱਗ ਪਏ, ਜਿਹੜੇ ਮੁੜਨ ਲੱਗ ਪਏ ਬਹੁਤ ਵਧੀਆ ਭਰਾ ਆ, ਜਿਨ੍ਹਾਂ ਨੇ ਬਹੁਤ ਸਾਰੇ ਜਣੇ ਮੇਰੇ ਭਰਾ ਜਿਹੜੇ ਨਵੇਂ ਮੁੰਡੇ ਆ, ਦੋ ਦੋ ਚਾਰ ਚਾਰ ਪਸ਼ੂ ਰੱਖੋ, ਤੁਹਾਨੂੰ ਬੈਨੀਫਿਟ ਵੀ ਹੋਊਗਾ। ਤੁਹਾਨੂੰ ਹੌਲੀ ਜਦੋਂ ਤੁਸੀਂ ਮੰਨ ਲਓ ਬਿਜ਼ਨਸ ਕਰਨ ਲੱਗ ਪਏ, ਸੇਲ ਕਰਨ ਆਪ ਵੀ ਲੱਗ ਪਏ ਨਾ, ਤੁਹਾਨੂੰ ਫਾਇਦਾ ਵੀ ਹੋਣ ਲੱਗ ਪੈਣਾ, ਹਨਾ। ਤੇ ਨੁਕਸਾਨ ਤਾਂ ਹਰ ਚੀਜ਼ ਦੇ ਨਾਲ ਹੁੰਦੇ ਹੀ ਹੁੰਦੇ ਆ। ਪਹਿਲਾਂ ਪਹਿਲਾਂ ਤਾਂ ਚੱਲਦਾ ਹੀ ਆ। ਹੁਣ ਮੈਂ ਇੱਕ ਮੱਝ ਤੋਂ ਸ਼ੁਰੂ ਕੀਤਾ ਸੀ, ਇੱਕ ਗਾਂ ਤੋਂ ਸ਼ੁਰੂ ਕੀਤਾ, ਅੱਜ ਮੇਰੇ ਤੋਂ ਪਸ਼ੂ ਹੈਗੇ 10-15, ਹੌਲੀ ਹੌਲੀ ਵੱਧ ਜੂਗੇ, ਠੀਕ ਹੈ। ਇਹ ਸਾਰਾ ਸਿਸਟਮ ਸਮਝਣਾ ਪੈਣਾ, ਠੀਕ ਹੈ। ਬਹੁਤ ਚੀਜ਼ਾਂ ਘਪਲੇ ਹੁੰਦੀਆਂ, ਜਿਵੇਂ ਤੁਹਾਨੂੰ ਘਪਲੇ ਦੱਸਣ ਲੱਗ ਪਵਾਂ ਤਾਂ ਬਹੁਤ ਲੰਬੀ ਲਿਸਟ ਬਣ ਜਾਣੀ ਆ, ਠੀਕ ਹੈ। ਇਸ ਕਰਕੇ ਆਪਾਂ ਜਦੋਂ ਆਪਣੇ ਪਿਆਰ ਰਹਿੰਦੇ ਆ, ਇੱਕ ਤਾਂ ਆਪਣਾ ਇਹਨਾਂ ਨਾਲ ਮਨ ਲੱਗਾ ਰਹਿੰਦਾ ਆ ਸਾਰੀ ਦਿਹਾੜੀ ਇਹਨਾਂ ਨਾਲ, ਹਨਾ। ਫਿਰ ਜਦੋਂ ਫਿਰ ਬੰਦਾ ਮਨ ਲੱਗਾ ਰਹਿੰਦਾ, ਟਾਈਮ ਪਾਸ ਵਧੀਆ ਹੋ ਜਾਂਦਾ ਨਾਲ ਖੇਡੀ ਦੇ ਨਾਲ, ਕਿਤੇ ਆਉਣ ਦਾ ਨਾ ਜਾਣ ਦਾ ਨਾ ਟੈਨਸ਼ਨ ਰਹਿੰਦੀ ਹੈ ਨਾ। ਤੇ ਇੱਕ ਸਾਨੂੰ ਸਵੇਰੇ ਚੜ੍ਹਦੇ ਨੂੰ, ਦਿਨ ਚੜ੍ਹਦੇ ਨੂੰ ਪੈਸੇ ਆ ਜਾਂਦੇ ਆ। ਜੇ 20 ਕਿਲੋ ਦੁੱਧ ਵੀ ਪਾਇਆ, 20 ਕਿਲੋ ਦੇ ਹਿਸਾਬ ਨਾਲ ਸਾਨੂੰ ਕਿੰਨੇ ਪੈਸੇ ਆ ਜਾਂਦੇ ਆ ਨਾ, 70 ਰੁਪਏ ਦੇ ਹਿਸਾਬ ਨਾਲ ਲਾ ਲਓ, ਗਾਈਆਂ ਦਾ 30-35 ਹਿਸਾਬ ਦਾ ਲਾ ਲਓ, ਤੁਹਾਨੂੰ ਪੈਸੇ ਪੈ ਗਏ ਜੇ ਵੀ ਸ਼ਾਮ ਨੂੰ ਫੇਰ ਪੈ ਜਾਣੇ ਆ, ਠੀਕ ਆ। ਇੱਕ ਕਮਾਈ, ਇੱਕ ਪਿਓਰ ਚੀਜ਼ ਖਾਂਦੇ ਆ।
ਸੋਚਣ ਵਾਲੀ ਗੱਲ ਆ, ਪਿਓਰ ਚੀਜ਼ ਤੁਸੀਂ ਖਾਓਗੇ ਤਾਂ ਵਧੀਆ ਰਹੋਗੇ। ਮੈਂ ਹੁਣ ਡਾਕਟਰ ਵੀ ਤੁਹਾਨੂੰ ਕੋਈ ਨਹੀਂ ਦੱਸ ਰਹੇ ਦੇਸੀ ਘੇ ਨਾ ਖਾਓ, ਉਹ ਨਾ ਖਾਓ। ਹੁਣ ਤੁਸੀਂ ਆਪ ਸੋਚੋ, ਵਰਲਡ ਦੇ ਵਿੱਚ ਸਾਰੇ ਹੀ ਥਾਂ ਗੁਰਦੁਆਰੇ ਆ, ਕਦੀ ਇਹ ਸੁਣਿਆ ਕਿ ਐਸ ਗੁਰਦੁਆਰੇ ਦਾ ਦੇਸੀ ਘੇ ਖਾ ਕੇ ਬੰਦੇ ਨੂੰ ਅਟੈਕ ਹੋ ਗਿਆ ਜੀ, ਇਹਨੂੰ ਆਹ ਬਲੱਡ ਪ੍ਰੈਸ਼ਰ ਵੱਧ ਗਿਆ, ਇਹਦਾ BP ਵੱਧ ਗਿਆ? ਇਹ ਡਾਕਟਰਾਂ ਨੇ ਵਹਿਮ ਪਾਇਆ ਹੋਇਆ, ਕੁਛ ਨਹੀਂ ਵੱਧਦਾ। ਜਦੋਂ ਤੁਸੀਂ ਆਪਣਾ, ਜਦੋਂ ਮਨ 'ਚ ਤੁਹਾਡਾ ਘਰ ਕਰ ਜਾਂਦੀ ਕੋਈ ਚੀਜ਼ ਨਾ, ਉਹਨੂੰ ਕੱਢਣਾ ਔਖਾ ਹੋ ਜਾਂਦਾ, ਠੀਕ ਆ? ਕੱਢਣਾ ਬਹੁਤ ਔਖਾ ਹੋ ਜਾਂਦਾ, ਸਟ੍ਰੈਸ ਹੋ ਜਾਂਦੀ ਆ, ਠੀਕ ਆ? ਤਾਂ ਫੇਰ ਉਹ ਬੰਦਾ ਹਰ ਵੇਲੇ ਉਹੀ ਸੋਚਦਾ ਰਹਿੰਦਾ ਕਿ ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਇਸ ਲਈ ਕਹਿੰਦਾ ਮੈਂ ਨਾ, ਵਧੀਆ ਖਾਓ, ਵਧੀਆ ਪੀਓ, ਆਪਣੇ ਘਰੇ ਸਬਜ਼ੀਆਂ ਲਾਓ, ਆਪਣੇ ਘਰੇ ਮਿਰਚਾਂ ਲਾਓ, ਕੋਠਿਆਂ ਦੇ ਭੱਜੇ, ਜਿੱਦਾਂ ਦਾ ਵੀ ਤੁਹਾਨੂੰ ਜਿੱਥੇ ਵੀ ਥਾਂ ਮਿਲਦਾ ਤੁਹਾਨੂੰ ਆਹ ਗੋਬਰ, ਘਰ ਜਿੱਥੇ ਤੁਹਾਡੇ ਗੋਬਰ ਆ, ਗੋਬਰ ਤੋਂ ਬਹੁਤ ਸਾਰੀਆਂ ਚੀਜ਼ਾਂ ਸੁੱਕਾ ਕਾ ਕੇ ਖਾਦ ਬਣਦੀ ਬਹੁਤ ਵਧੀਆ, ਤੇ ਤੁਹਾਡੇ ਘਰੇ ਵਧੀਆ ਖਾਣ ਨੂੰ ਆਉਗੇ ਤੁਸੀਂ ਵਧੀਆ। ਜਦੋਂ ਦੇਸੀ ਘੇ ਤੁਹਾਡੇ ਚਮਚਾ ਮੈਂ ਪਾਇਆ ਹੋਵੇ ਉਹ 'ਚ, ਜਦੋਂ ਅਸੀਂ ਪਨੀਰ ਉਹ 'ਚ ਪਾਈਦਾ ਨਾ ਦੇਸੀ ਘੇ ਦਾ ਚਮਚਾ, ਆਪਣੇ ਮੂੰਗੀ ਮਸਰਾਂ ਦੀ ਦਾਲ ਨਾਲ ਲੱਸੀ ਦਾ ਗਲਾਸ ਹੁੰਦਾ, ਪਿਆਜ਼ ਕੱਟਿਆ ਹੁੰਦਾ ਤਾਂ ਨਜ਼ਾਰਾ ਹੀ ਆ ਜਾਂਦਾ। ਤੁਸੀਂ ਆਪ ਸੋਚ ਕੇ ਦੇਖੋ। ਹੁਣ ਪਿਓਰ ਚੀਜ਼ਾਂ ਤੁਸੀਂ ਲੱਭਣ ਲੱਗ ਪਏ, ਐਦਾਂ ਨਹੀਂ ਲੱਭਣੀਆਂ, ਕੰਮ ਕਰਨਾ ਪੈਣਾ। ਜੇ ਤੁਸੀਂ ਲੈਣੀ ਹੈ ਤਾਂ ਤੁਹਾਨੂੰ ਰੇਟ ਮਿਲਣਾ ਹੀ ਮਿਲਣਾ ਜ਼ਿਆਦਾ, ਠੀਕ ਆ? ਇਹ ਨਾ ਸੋਚਿਓ ਕਿ ਤੁਹਾਨੂੰ ਫ੍ਰੀ 'ਚ ਦੇ ਦੇਣੀ ਆ, ਜੇ ਉਸ ਰੇਟ ਦੇ ਦੁਕਾਨ ਦੇ ਹਿਸਾਬ ਨਾਲ, ਦੁਕਾਨ ਦੇ ਹਿਸਾਬ ਨਾਲ ਕੋਈ ਨਹੀਂ ਦਊਗਾ। ਜਿਹੜਾ ਤੁਸੀਂ ਨਹੀਂ ਲਈ, ਫਿਰ ਤੁਸੀਂ ਸੋਚਦੇ ਆ ਕਿ ਸਾਨੂੰ ਕੋਈ ਦਿੰਦਾ ਨਹੀਂ। ਤੁਸੀਂ ਭਾਜੀ, ਜਿਹਦੇ ਤੋਂ ਪੈਸੇ ਹੈਗੇ, ਉਹਨੇ ਸੋਚਣਾ ਨਹੀਂ, ਉਹਨੂੰ ਪਤਾ ਕਿ ਪਿਓਰ ਆ, ਉਸ ਝੱਟ ਭਰ ਦਿੰਦਾ। ਹੁਣ ਤੁਸੀਂ ਪੈਸੇ ਬਾਰੇ ਸੋਚੀ ਜਾਣਾ। ਹੁਣ ਤੁਸੀਂ ਮੰਨ ਲਓ ਹੁਣ ਪੈਸੇ ਬਚਾਉਣ ਲੱਗ ਪਏ, ਮੰਨ ਲਓ ਅੱਜ 200 ਬਚਾ ਲਿਆ, 300 ਬਚਾ ਲਿਆ, ਉਹ ਚੀਜ਼ ਲੈ ਲਈ, ਉਹ ਲੈ ਲਈ, ਡੁਪਲੀਕੇਟ ਚੀਜ਼ਾਂ ਲਈ ਗਏ ਨਾ। ਪਰ ਜਦੋਂ ਤੁਹਾਨੂੰ ਬਾਅਦ ਚੋਂ ਡਾਕਟਰ ਤੇ ਜਾਣਾ ਪੈਂਦਾ, ਫਿਰ ਡਾਕਟਰ ਤੋਂ ਤੁਹਾਨੂੰ ਸਾਡੇ ਸਾਡੇ ਘੱਟ ਕਰ ਲਓ, ਸਾਡੇ ਘੱਟ। ਡਾਕਟਰ ਕਿਸੇ ਦੇ ਨਹੀਂ ਮਿੱਤ, ਉਹ ਨਹੀਂ ਘੱਟ ਘੁੱਟ ਕਰਦੇ, ਹਨਾ? ਉਹਨੇ ਤਾਂ ਆਪਣਾ ਫੀਸ ਲੈਣੀ, ਉਹਨਾਂ ਨੇ ਇੰਨਾ ਚਾਰਜ, ਏਡਾ ਤਾਮਾ ਜਾਮਾ ਜੋੜਿਆ ਹੁੰਦਾ ਆ, ਉਹ ਕਿੱਦਾਂ ਪੂਰਾ ਕਰੂਗੇ? ਇਸ ਕਰਕੇ ਸਾਰੇ ਜਣੇ ਆਪਣੇ ਘਰ ਪਸ਼ੂ ਰੱਖੋ, ਬੱਕਰੀਆਂ ਰੱਖੋ, ਗਾਵਾਂ ਰੱਖੋ, ਦੇਸੀ ਮੱਝਾਂ ਰੱਖੋ, ਤੰਦਰੁਸਤ ਰਹੋ। ਕੰਮ ਕਰੋਗੇ, ਸਰੀਰ ਚੋਂ ਪਸੀਨਾ ਨਿਕਲੂਗਾ, ਆਪਣੇ ਰੋਮ ਰੋਮ ਖੁੱਲੂਗੇ, ਠੀਕ ਆ? ਏਸੀਆਂ 'ਚ ਬਹਿਣ ਨਾਲ ਨਹੀਂ ਖੁੱਲਣੇ। ਚਲੋ ਠੀਕ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।